ਹੁਣ ਜਿਵੇਂ ਆਪਾਂ ਐਤਕੀ 15 ਕੁ ਦਿਨ ਵਾਸਤੇ ਸਕੀਮ ਚਲਾ ਰਹੇ ਹਾਂ, 31 ਮਾਰਚ ਤੱਕ ਸਟਾਕ ਕਲੀਅਰੈਂਸ ਸੇਲ ਲਾ ਰਹੇ ਹਾਂ।
ਹਾਂ
ਜਿਹੜਾ ਆਪਣੇ ਕੋਲ ਸਟਾਕ ਪਿਆ ਵਾ, ਜਿਹੜੇ ਰੇਟਾਂ ਤੇ ਜ਼ਿਮੀਂਦਾਰ ਨੇ ਪਹਿਲਾਂ ਖਰੀਦਿਆ, ਉਦੋਂ ਵੀ ਘੱਟ ਰੇਟਾਂ ਤੇ ਆਪਾਂ ਵੇਚ ਦੇਣਾ 31 ਤੱਕ।
ਜੀ। ਅੱਛਾ, ਤੇ ਇਹ ਸਟਾਕ ਜਿਹੜਾ ਤੁਸੀਂ ਸਟਾਕ ਕਲੀਅਰੈਂਸ ਸੇਲ ਲਾ ਰਹੇ ਆ, ਇਹ ਕੰਮ ਆਊਗਾ ਝੋਨੇ 'ਚ ਕੰਮ ਆਊਗਾ?
ਹਾਂਜੀ ਹਾਂ, ਸਟਾਕ ਕਲੀਅਰੈਂਸ। ਵੀਰੇ ਹੁਣ ਇੱਥੇ ਜਿਹੜਾ ਜਗਰਾਉਂ ਵਾਲੀ ਬੈਲਟ ਆ, ਮੱਕੀ ਤੇ ਮੂੰਗੀ ਵਾਲੀ ਬੈਲਟ ਆ, ਪੁਦੀਨਾ ਵੀ ਲੱਗਦਾ, ਲੋਕਾਂ ਦੇ ਹੁਣ ਹੀ ਕੰਮ ਆ ਜਾਣਾ ਮੱਕੀ।
ਹੂੰ। ਕਿਸਾਨ ਵੀਰੋ, ਇੱਕ ਗੱਲ ਤੁਹਾਡੇ ਬਹੁਤ ਕੰਮ ਦੀ ਕਰਨ ਲੱਗਿਆ। ਸਭ ਤੋਂ ਵੱਧ ਮਾਰ ਸਾਨੂੰ ਪੈਂਦੀ ਆ ਉਧਾਰ ਦੀ। ਉਧਾਰ ਦੇ ਨਾਲ ਨਾ ਦੁਕਾਨਦਾਰ ਕਾਮਯਾਬ ਹੁੰਦਾ, ਨਾ ਕਿਸਾਨ ਕਾਮਯਾਬ ਹੁੰਦਾ। ਤੇ ਉਧਾਰ ਜ਼ਿੰਦਗੀ 'ਚ ਸਿਰਫ ਇੱਕ ਵਾਰ ਮਿਲਦਾ, ਬਾਕੀ ਸਮਾਂ ਤੁਸੀਂ ਨਗਦੀ ਲੈਣਾ ਹੁੰਦਾ। ਤੁਸੀਂ ਚੀਜ਼ ਲੈ ਲਈ ਉਧਾਰ, ਇਹ ਲੈ ਲਈ, ਆਹ ਚੀਜ਼ ਜਿੱਦੇ ਤੁਸੀਂ ਮੈਥੋਂ ਲੈਣ ਆਉਣਾ ਉਹਦੇ ਤੁਸੀਂ ਇਹਦੇ ਪੈਸੇ ਦੇਣੇ ਆ, ਫਿਰ ਤੁਸੀਂ ਆਹ ਲੈ ਕੇ ਜਾਣੀ ਆ। ਜਿੱਦੇ ਤੁਸੀਂ ਆਹ ਲੈਣੀ ਆ ਉਹਦੇ ਤੁਸੀਂ ਇਹਦੇ ਪੈਸੇ ਦੇਣੇ ਆ, ਠੀਕ ਆ ਕਿ ਨਹੀਂ? ਤਾਂ ਤੁਹਾਨੂੰ ਸਿਰਫ ਆਹ ਹੀ ਉਧਾਰ ਮਿਲੀ, ਬਾਕੀ ਸਾਰੀਆਂ ਚੀਜ਼ਾਂ ਤੁਹਾਨੂੰ ਨਗਦੀ ਮਿਲੀਆਂ, ਪਰ ਉਹਦੇ ਬਦਲੇ ਤੁਹਾਨੂੰ ਚੀਜ਼ਾਂ ਮਿਲਦੀਆਂ ਸੱਜਣੋ ਮਹਿੰਗੀਆਂ। ਉਸ ਮਹਿੰਗਾਈ ਨਾਲ ਤੁਹਾਡੇ ਬਜਟ ਤੇ ਬਹੁਤ ਅਸਰ ਪੈਂਦਾ। ਆਪਣੇ ਨਾਲ ਬਾਈ ਹਰਪ੍ਰੀਤ ਹੈ। ਹਰਪ੍ਰੀਤ ਨੇ ਪਿਛਲੀ ਵਾਰ ਆਪਣੇ ਤੋਂ ਵੀਡੀਓ ਕਰਾਈ ਕੈਸ਼ ਕਾਊਂਟਰ ਦੀ ਕਿ ਨਗਦ ਆਓ, ਤੁਸੀਂ ਵੇਖੋ ਡਿਫਰੈਂਸ, ਤੁਸੀਂ ਦੇਖਿਓ। ਤਾਂ ਕਿਸਾਨਾਂ ਦੇ ਰਿਵਿਊ ਜਿਹੜੇ ਮੈਨੂੰ ਆਏ ਕਿ ਯਾਰ ਹਰਪ੍ਰੀਤ ਤੋਂ ਦਵਾਈ ਲੈ ਕੇ ਆਏ ਯਾਰ, ਬਜਟ 'ਚ ਹੀ ਬਹੁਤ ਫਰਕ ਪੈ ਗਿਆ ਯਾਰ, 10 ਕਿੱਲਿਆਂ ਦਾ ਇੰਨੇ ਪੈਸੇ ਬਣ ਜਾਂਦੇ ਸੀ ਯਾਰ, ਐਤਕੀ ਇੰਨਿਆਂ ਨਾਲ ਹੀ ਸਰ ਗਿਆ ਸੀ, ਤਾਂ ਹੈਰਾਨ ਆ, ਅਸੀਂ ਤਾਂ ਕਮਾਲ ਹੋ ਗਈ ਯਾਰ, ਇੰਨਾ ਫਰਕ ਪੈ ਗਿਆ ਬਾਈ, ਇੰਨਾ ਫਰਕ ਪੈ ਜਾਂਦਾ ਯਾਰ, ਅੱਧੋ ਅੱਧ ਦਾ ਫਰਕ ਪੈ ਜਾਂਦਾ ਯਾਰ।
ਹਾਂਜੀ ਵੀਰ ਜੀ, ਬਿਲਕੁਲ ਅੱਧੋ ਅੱਧ ਦਾ ਫਰਕ ਪੈ ਜਾਂਦਾ।
ਹੂੰ
ਲੋਕਾਂ ਨੇ ਦੇਖਿਆ ਹੀ ਆ, ਜਿਹੜੇ ਇੱਕ ਗੇਰੀ ਆਏ ਆ ਉਹ ਦੁਬਾਰੇ ਰਿਪੀਟ ਤੇ ਆਏ ਆ।
ਹੂੰ
ਹੁਣ ਮੰਨ ਕੇ ਚੱਲ ਗਏ ਵੀ ਇੱਕ ਬੰਦੇ ਦਾ ਲੱਖ ਰੁਪਈਆ ਮੋਟਾ ਜਾਂ 20 ਕੁ ਕਿੱਲਿਆਂ ਦਾ ਜੇ ਬਣਦਾ ਗਾ ਆਮ ਦੁਕਾਨ ਤੇ, ਤਾਂ ਉਹਦਾ 60-70 ਹਜ਼ਾਰ ਰੁਪਈਏ ਨਾਲ ਸਰ ਜਾਂਦਾ।
ਹੂੰ
ਫਿਰ ਉਹ ਮਰਜ਼ੀ ਨਾਲ ਆਪਦੀ ਨਾਲ ਚੀਜ਼ ਲੈ ਕੇ ਜਾਣੀ ਆ, ਵਾਧੂ ਕੋਈ ਚੀਜ਼ ਨਹੀਂ ਲੈ ਕੇ ਜਾਣੀ। ਇਹ ਵੀ ਫਰਕ ਪੈ ਜਾਂਦਾ।
ਫਾਲਤੂ ਕੋਈ।
ਜਦੋਂ ਉਧਾਰ ਆ, ਅਸੀਂ ਵੀ ਚਾਰ ਚੀਜ਼ਾਂ ਚੱਕ ਕੇ ਨਾਲ ਹੋਰ ਮੜ ਦੇਣੀਆਂ ਵੀ ਆਹ ਵੀ ਲੈ ਜਾ। ਜਦੋਂ ਉਧਾਰ ਆ, ਬੰਦਾ ਸਿਰ ਸੱਟ ਕੇ ਬਹਿ ਜਾਂਦਾ ਗਾ, ਬੋਲਦਾ ਹੀ ਨਹੀਂ ਗਾ। ਅਗਲਾ ਕਹਿੰਦਾ ਆਪਣਾ ਡੰਗ ਸਰ ਜੇ, ਇਹੀ ਵਾਧੂ ਆ।
ਹੂੰ ਹੂੰ ਤੇ ਉਧਾਰ ਵਾਲੇ ਨੂੰ ਇੱਕ ਨਜਾਇਜ਼ ਇੱਕੋ ਵਾਰੀ ਲਏ ਦੀ ਉਧਾਰ ਦੀ ਝੇਪ ਹੁੰਦੀ ਆ, ਬਾਕੀ ਤਾਂ ਉਹਨੇ ਨਗਦੀ ਲੈਣਾ ਹੁੰਦਾ। ਸਮਝ ਲਓ 6-6 ਮਹੀਨਿਆਂ ਬਾਅਦ ਪੈਸੇ ਤਾਂ ਦੇਣੇ ਹੀ ਆ,
ਬਿਲਕੁਲ ਸਹੀ, ਹਾਂ, 6-6 ਮਹੀਨੇ ਬਾਅਦ ਬਿਲਕੁਲ ਪੈਸੇ ਤਾਂ ਦੇਣੇ ਹੀ ਹੁੰਦੇ ਆ।
ਪੈਸੇ ਤਾਂ ਦੇਣੇ ਆ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਇਹ ਕਿੱਡੀ ਕਮਾਲ ਦੀ ਸਕੀਮ ਆ ਨਗਦ। ਇੱਕ ਤਾਂ ਹੁੰਦਾ ਕਿ ਉਧਾਰ ਲਓ, ਕਿਸ਼ਤਾਂ 'ਚ ਦਿਓ, ਵਿਆਜ ਦਿਓ, ਇਹ ਸਕੀਮ ਹੁੰਦੀ।
ਬਿਲਕੁਲ
ਇੱਕ ਹੁੰਦਾ ਕਿ ਨਗਦ ਲਓ, ਕਿਸ਼ਤਾਂ 'ਚ ਪੈਸੇ ਦਿਓ, ਕਿਉਂਕਿ ਬਾਈ ਤੁਸੀਂ 2000 ਦੀ ਚੀਜ਼ ਲੈਣਾ ਹੈ, ਦੋ ਹੀ ਦੇਣਾ, 2-2000 ਕਿਸ਼ਤਾਂ 'ਚ ਹੀ ਦੇਣਾ, ਤੁਸੀਂ 2-2 3-3000 ਕਿਸ਼ਤਾਂ 'ਚ ਦੇਣਾ।
ਬਿਲਕੁਲ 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 ਬਿਲਕੁਲ
ਕਿਸ਼ਤਾਂ 'ਚ ਪੈਸੇ ਦਿਓ, ਘੱਟ ਦਿਓ, ਅੱਧੇ ਦਿਓ।
ਬਿਲਕੁਲ। ਹਾਂਜੀ,
ਜਿੱਥੇ ਤੁਸੀਂ 50,000 ਲਾਉਣਾ, ਤੁਹਾਡਾ 25-30,000 ਰੁਪਏ, ਇੰਨਾ ਕੁ ਫਰਕ ਪੈ ਜਾਂਦਾ ਬਜਟ ਦਾ ਬਾਈ।
ਕਈ ਚੀਜ਼ਾਂ 'ਚ ਪੈ ਜਾਂਦਾ ਵੀਰੇ, ਅੱਧੋ ਅੱਧ ਤੇ ਹੀ ਪੈ ਜਾਂਦਾ, ਬੜੇ ਆਰਾਮ ਨਾਲ ਪੈ ਜਾਂਦਾ ਗਾ।
ਹਾਂ
ਹੁਣ ਜਿਵੇਂ ਆਪਾਂ ਐਤਕੀ 15 ਕੁ ਦਿਨ ਵਾਸਤੇ ਸਕੀਮ ਚਲਾ ਰਹੇ ਆ, 31 ਮਾਰਚ ਤੱਕ ਸਟਾਕ ਕਲੀਅਰੈਂਸ ਸੇਲ ਲਾ ਰਹੇ ਆ।
ਹਾਂ
ਜਿਹੜਾ ਆਪਣੇ ਕੋਲ ਸਟਾਕ ਪਿਆ ਵਾ, ਜਿਹੜਾ ਰੇਟਾਂ ਤੇ ਜ਼ਿਮੀਂਦਾਰ ਨੇ ਪਹਿਲਾਂ ਖਰੀਦਿਆ, ਉਦੋਂ ਵੀ ਘੱਟ ਰੇਟਾਂ ਤੇ ਆਪਾਂ ਵੇਚ ਦੇਣਾ 31 ਤੱਕ।
ਜੀ। ਅੱਛਾ, ਤੇ ਇਹ ਸਟਾਕ ਜਿਹੜਾ ਤੁਸੀਂ ਸਟਾਕ ਕਲੀਅਰੈਂਸ ਸੇਲ ਲਾ ਰਹੇ ਆ, ਇਹ ਕੰਮ ਆਊਗਾ ਝੋਨੇ 'ਚ ਕੰਮ ਆਊਗਾ?
ਹਾਂਜੀ ਹਾਂ, ਸਟਾਕ ਕਲੀਅਰੈਂਸ। ਵੀਰੇ ਹੁਣ ਇੱਥੇ ਜਿਹੜਾ ਜਗਰਾਉਂ ਵਾਲੀ ਬੈਲਟ ਆ, ਮੱਕੀ ਤੇ ਮੂੰਗੀ ਵਾਲੀ ਬੈਲਟ ਆ, ਪੁਦੀਨਾ ਵੀ ਲੱਗਦਾ, ਲੋਕਾਂ ਦੇ ਹੁਣ ਹੀ ਕੰਮ ਆ ਜਾਣਾ।
ਹੂੰ
ਮੱਕੀ ਮੂੰਗੀ ਤੇ ਪੁਦੀਨੇ ਵਾਸਤੇ ਸ਼ੁਰੂ ਕਰ ਰਹੇ ਆ ਆਪਾਂ, ਉਹੀ ਕੰਮ ਆਉਣ ਵਾਲੀਆਂ ਦਵਾਈਆਂ।
ਹੂੰ
ਝੋਨੇ ਵਾਲਾ ਹਲੇ ਕੋਈ ਇਹਦੇ 'ਚ ਸਟਾਕ ਨਹੀਂ ਗਾ।
ਅੱਛਾ ਅੱਛਾ ਅੱਛਾ।
ਹਾਂਜੀ ਹਾਂ,
ਹਾਂ, ਜਿਹੜਾ ਮੱਕੀ ਮੂੰਗੀ ਤੇ ਪੁਦੀਨੇ ਵਾਲੇ ਆ, ਉਹ ਨੋਟ ਕਰ ਲਓ ਵੀ ਭਾਈ 31 ਮਾਰਚ ਉਹ ਕਿੰਨਾ ਕੁ ਫਰਕ ਪੈ ਜਾਊਗਾ, ਹੋਰ ਕਿੰਨਾ ਕੁ ਫਰਕ ਪੈ ਜਾਊਗਾ?
ਹਾਂਜੀ ਹਾਂ। ਹੋਰ ਮੰਨ ਕੇ ਚੱਲੀਏ ਉਹਦੇ 'ਚ ਸਾਡਾ ਜਿਹੜਾ ਮਾਰਜਨ 1 ਜਾਂ 2% ਮਾਰਜਨ ਤੇ ਹੀ ਅਸੀਂ ਉਹ ਕਲੀਅਰ ਕਰ ਦੇਣਾ।
ਕਲੀਅਰ ਕਰ ਦੇਣਾ। ਮਤਲਬ ਕਹਿਣ ਤੋਂ ਭਾਵ ਵੀ ਤੁਸੀਂ ਇੱਕ ਦੁਕਾਨਦਾਰ ਨੂੰ ਫਾਇਦਾ ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ ਕਿ ਦੁਕਾਨਦਾਰ ਨਗਦ ਵੇਚਣ ਨਾਲ ਦੁਕਾਨਦਾਰ ਦਾ ਕੀ ਫਾਇਦਾ। ਤੁਸੀਂ ਮੈਥੋਂ ਆਹ 100 ਰੁਪਏ ਦੀ ਚੀਜ਼ ਲੈ ਲਈ, ਮੈਨੂੰ 100 ਰੁਪਈਆ ਬਟਾਤਾ, ਮੈਂ 100 ਰੁਪਏ ਦੀ ਆਹ ਚੀਜ਼ ਲਿਆ, ਇਹਦੇ ਮੈਂ 100 ਰੁਪਈਆ ਵੱਟ ਲਿਆ, ਫਿਰ ਮੈਂ 100 ਰੁਪਏ ਦੀ ਆਹ ਲਿਆ, ਤਾਂ ਮੈਂ ਇਹ 100 ਰੁਪਏ ਨੂੰ 6 ਮਹੀਨਿਆਂ ਦੇ ਵਿੱਚ ਵਰਤਤਾ 10 ਵਾਰ। ਮੈਂ ਇਹ 100 ਰੁਪਏ ਦਾ 1000 ਰੁਪਏ ਦਾ ਕੰਮ ਲੈ ਲਿਆ, ਤਾਂ ਮੈਂ ਜੇ 100 ਰੁਪਏ ਚੋਂ 5-5 ਰੁਪਏ ਵੀ ਕਮਾਏ ਤਾਂ ਮੈਂ 50 ਰੁਪਏ ਕਮਾ ਲਏ, ਹਨਾ?
ਬਿਲਕੁਲ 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 ਬਿਲਕੁਲ। ਹਾਂਜੀ,
ਤਾਂ ਇੱਥੇ ਜਦੋਂ ਦੁਕਾਨਦਾਰ ਨੇ ਆਹ 100 ਰੁਪਏ ਦੀ ਚੀਜ਼ ਉਧਾਰ ਵੇਚਤੀ, ਉਹਨੇ 120 ਲਾਤੇ, ਉਹਨੂੰ 6 ਮਹੀਨਿਆਂ ਬਾਅਦ ਆਏ, ਉਹਨੂੰ ਵੀ 20 ਬਚੇ, ਪਰ ਤੁਹਾਨੂੰ 20 ਰੁਪਏ ਐਕਸਟਰਾ ਲਾ ਗਏ।
ਬਿਲਕੁਲ ਬਿਲਕੁਲ ਬਿਲਕੁਲ
ਇੰਨਾ ਫਰਕ ਪੈ ਜਾਂਦਾ ਤੁਹਾਨੂੰ। ਤੁਸੀਂ 15 ਰੁਪਏ ਜ਼ਿਆਦਾ ਦੇਤੇ ਮੁਨਾਫੇ ਦੇ, ਪਰ ਤੁਸੀਂ ਦੁਕਾਨਦਾਰ ਨੂੰ ਫਿਰ ਵੀ 30 ਰੁਪਏ ਘਾਟਾ ਪਿਆ।
ਬਿਲਕੁਲ
ਕਿਉਂ ਪਿਆ? ਕਿਉਂਕਿ ਉਹਨੇ 10 ਵਾਰੀ ਪੈਸਾ 100 ਰੁਪਏ ਵਰਤਣਾ ਸੀ।
ਬਿਲਕੁਲ ਬਿਲਕੁਲ।
ਐਂ ਮਤਲਬ ਕਹਿਣ ਤੋਂ ਭਾਵ ਵੀ ਉਧਾਰ 'ਚ ਦੋਨਾਂ ਧਿਰਾਂ ਦਾ ਬਹੁਤ ਵੱਡਾ ਨੁਕਸਾਨ ਆ ਤੇ ਨਗਦ 'ਚ ਦੋਨਾਂ ਧਿਰਾਂ ਦਾ ਬਹੁਤ ਵੱਡਾ ਫਾਇਦਾ, ਹਨਾ ਬਾਈ?
ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ। ਬਿਲਕੁਲ ਬਿਲਕੁਲ ਬਿਲਕੁਲ। ਇਸੇ ਕਰਕੇ ਆਪਾਂ ਜ਼ਿਮੀਂਦਾਰਾਂ ਨੂੰ ਅਪੀਲ ਕਰਦੇ ਹਾਂ, ਜਿਹੜਾ ਉਧਾਰ ਕਰਨਾ ਵਾ ਇੱਕ ਜਗ੍ਹਾ ਕਰੋ, ਜਾਂ ਬੈਂਕ ਨਾਲ ਕਰੋ ਜਾਂ ਆੜ੍ਹਤੀਏ ਨਾਲ ਕਰੋ, ਉੱਥੇ ਤੁਹਾਨੂੰ ਵਿਆਜ ਇੱਕ ਥਾਂ ਭਰਨਾ ਸੌਖਾ। ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚੋਂ ਹਰੇਕ ਚੀਜ਼ ਉਧਾਰ ਲੈਣੀ, ਉੱਥੇ ਥਾਂ ਥਾਂ ਤੇ ਤੁਹਾਨੂੰ ਵਿਆਜ ਦੇਣਾ ਪੈਂਦਾ।
ਥਾਂ ਥਾਂ ਤੇ। ਤੇ ਕਿਹੜੀ ਕਿਹੜੀ ਦਵਾਈ ਆ ਜਿਹੜੀ ਬਾਈ ਆਪਾਂ ਸਟਾਕ ਕਲੀਅਰੈਂਸ ਤੇ ਦੇ ਰਹੇ ਆ ਗਾਹਕਾਂ ਨੂੰ, ਕਾਹਦੇ ਕਾਹਦੇ ਵਾਲੀ ਆ?
ਵੀ ਜਿਹੜੀ ਵੀ ਵੀਰੇ ਹੈਗੀ ਆ ਦਵਾਈ ਇਹਦੇ ਚ ਮੰਨ ਕੇ ਚੱਲੀਏ ਸੁੰਡੀ ਵਾਲੀ ਦਵਾਈ ਹੋ ਗਈ, ਕੋਈ ਤਾਕਤ ਵਾਲੀ ਹੋ ਗਈ, ਮੱਕੀ ਤੇ ਜਿੰਕ ਦੀ ਵਰਤੋਂ ਹੁੰਦੀ ਹੈ ਸਪਰੇਅ ਦੇ ਵਿੱਚ, ਉਹ ਹੋ ਗਿਆ। ਮੰਨ ਕੇ ਚੱਲੀਏ ਕੁੱਲ ਦਵਾਈ ਜਿਹੜੀ ਮੱਕੀ ਮੂੰਗੀ ਤੇ ਲੱਗਦੀ ਹੈ, ਕੁੱਲ ਦਵਾਈ ਆਪਣੇ ਕੋਲੋਂ ਮਿਲੂਗੀ।
ਤੇ ਕੋਈ ਵੀ ਦਵਾਈ ABC, ਕੋਈ ਵੀ ਦਵਾਈ ਤੁਸੀਂ ਮਾਰਕੀਟ ਦੇ ਵਿੱਚੋਂ ਪਤਾ ਕਰਿਓ, ਉਸ ਤੋਂ ਬਾਅਦ ਕੀ ਕਰੋਗੇ?
ਬਿਲਕੁਲ ਬਿਲਕੁਲ। ਟਰਾਈ ਕਰਕੇ ਆਪਣੇ ਕੋਲ ਆਓ।
ਤੇ ਬਾਈ ਹਰਪ੍ਰੀਤ ਕੋਲੇ ਆਓ ਤੇ ਨਗਦੋ ਨਗਦ ਪੁੱਛ ਕੇ ਦੇਖੋ, ਤੁਹਾਨੂੰ ਫਰਕ ਆਪ ਹੀ ਮਹਿਸੂਸ ਹੋਊਗਾ।
ਬਿਲਕੁਲ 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 ਜੀ ਬਿਲਕੁਲ।
ਐਵੇਂ ਨਾ ਗੱਲਬਾਤ। ਤੇ ਜਿੰਨੇ ਵੀ ਇਹ ਕਿੱਥੇ ਖੜੇ ਆ ਮਾੜਾ ਜਿਹਾ ਦੱਸ ਦਈਏ ਬਾਈ।
ਹਾਂਜੀ ਹਾਂਜੀ ਵੀਰੇ, ਆਪਾਂ ਖੜੇ ਆ ਸ਼ੇਰਪੁਰਾ ਰੋਡ LIC ਦੇ ਦਫ਼ਤਰ ਦੇ ਕੋਲ ਆਪਣੀ ਦੁਕਾਨ ਆ, ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ। ਗੁਰਦੁਆਰਾ ਕਲਗੀਧਰ ਸਾਹਿਬ ਪੈਂਦਾ, ਇੱਕ ਪਾਸੇ ਮੰਡੀ ਆ ਆਪਣੇ, ਇੱਕ ਪਾਸੇ ਗੁਰਦੁਆਰਾ ਸਾਹਿਬ ਆ, ਇਧਰਲੇ ਪਾਸੇ ਆਪਣੇ ਹੈਗਾ LIC ਦਾ ਦਫ਼ਤਰ।
ਹਾਂ, ਤੇ ਇਹ ਜਗਰਾਉਂ ਦੇ ਵਿੱਚ ਸੱਜਣੋ, ਜੇ ਕੋਈ ਵੀ ਸੱਜਣ ਆਉਣਾ ਚਾਹੁੰਦਾ ਤਾਂ ਲੋਕੇਸ਼ਨ ਮੰਗਾ ਲੇ। ਨੰਬਰ 2 ਤੇ ਜੇ ਦਵਾਈ ਮੈਂ ਲੋਪੋ ਲੈਣੀ ਆ ਤੇ ਮੈਂ ਲੈਣੀ ਆ ਦਵਾਈ ਜ਼ਿਆਦਾ ਪੈਸਿਆਂ ਦੀ, ਤਾਂ ਪਹੁੰਚ ਕਰ ਦਿਓਗੇ?
ਬਿਲਕੁਲ।
ਵੀਰ ਜੀ, ਉਹਦੇ ਚ ਆਏ ਆ ਵੀ ਅਵੇਲੇਬਿਲਟੀ ਤੇ ਸਾਡੇ ਕੋਲ ਜੇ ਬੰਦਾ ਹਾਜ਼ਰ ਆ ਤਾਂ ਪਹੁੰਚ ਵੀ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ ਗੀ ਉਹ ਚੀਜ਼ ਦੀ।
ਵੀ ਜੇ ਬਾਈ ਚਾਂਸ ਐਮਰਜੈਂਸੀ ਲੋੜ ਪੈ ਗਈ ਉਹਨਾਂ ਦਾ ਯਾਰ 50,000।
ਹਾਂਜੀ ਹਾਂ, ਹਾਂਜੀ, ਐਮਰਜੈਂਸੀ ਅਸੀਂ ਪਹੁੰਚਦੀ ਕਰਦੇ ਹਾਂ,
ਬੋਲੋ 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 ਬੋਲੋ।
ਕਰ ਦਿੰਦੇ ਹਾਂ ਜੀ।
10,000 ਤੋਂ ਉੱਪਰ ਵਾਲੀ ਦਵਾਈ ਨੇੜੇ ਤੇੜੇ, ਐ ਨਹੀਂਗਾ ਬੰਦਾ ਕਹੂਗਾ ਜਲੰਧਰ ਫੜਾ ਦਿਓ, ਤਾਂ ਉਹ ਕਹਿੰਦਾ 10 ਕੁ ਕਿਲੋਮੀਟਰ ਦੇ ਏਰੀਆ ਦੇ ਵਿੱਚ, ਹਨਾ?
ਹਾਂਜੀ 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 ਹਾਂਜੀ, ਬਿਲਕੁਲ।
ਹਾਂ, 10 ਕਿਲੋਮੀਟਰ ਉਹ ਤਾਂ ਯਾਰ ਤੁਹਾਡਾ ਪਰਿਵਾਰ ਆ, ਇਹਨਾਂ ਨੇ ਕਰ ਹੀ ਲੈਣਾ, ਕਾਪਰੇਟ ਤੁਹਾਡੇ ਨਾਲ ਕਰ ਹੀ ਲੈਣਾ, ਹਨਾ ਬਾਈ?
ਹਾਂਜੀ, ਇੱਕ ਹੋਰ ਬੇਨਤੀ ਹੈ ਜ਼ਿਮੀਂਦਾਰਾਂ ਨੂੰ, ਫੋਨ ਤੇ ਨਾ ਤੁਸੀਂ ਰੇਟ ਨਾ ਪੁੱਛਿਆ ਕਰੋ, ਕਿਉਂਕਿ ਫੋਨ ਤੇ ਸਾਨੂੰ ਵੀ ਦਿੱਕਤ ਆਉਂਦੀ ਹੈ। ਹਰੇਕ ਕੰਪਨੀ ਦਾ ਅਲੱਗ-ਅਲੱਗ ਰੇਟ ਹੁੰਦਾ, ਕਿਉਂਕਿ ਬਾਜ਼ਾਰ ਦੇ ਵਿੱਚ ਰੇਟ ਹੈਗੇ ਆ ਵੱਧ, ਅਸੀਂ ਵੇਚਣਾ ਹੁੰਦਾ ਘੱਟ ਰੇਟ ਤੇ, ਉੱਥੇ ਫਿਰ ਕੰਪਨੀਆਂ ਨਾਲ ਵੀ ਸਾਡਾ ਇਸ਼ੂ ਹੋ ਜਾਂਦਾ।
ਤੁਸੀਂ ਜਦੋਂ ਤੁਸੀਂ ਖਰੀਦਣੀ ਆਉਣਾ, ਫੋਨ ਵੇਚ ਦੀ ਖਰੀਦਣੀ ਤਾਂ ਹੈ ਨਹੀਂ ਤੁਸੀਂ, ਹਨਾ?
ਹਾਂਜੀ ਹਾਂਜੀ, ਬਿਲਕੁਲ
ਤਾਂ ਤੁਸੀਂ ਮਾਰਕੀਟ 'ਚੋਂ ਰੇਟ ਪਤਾ ਕਰਕੇ ਆਓ ਤੇ ਇੱਥੇ ਪਤਾ ਕਰ ਲਓ, ਤੁਹਾਨੂੰ ਪਤਾ ਲੱਗ ਜੂਗਾ, ਹਨਾ ਬਈ?
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ
ਹਨਾ? ਤੇ ਬਾਕੀ ਬੰਦੇ ਮਤਲਬ ਪਿਛਲੀ ਵਾਰ ਮੈਂ ਵੀਡੀਓ ਕਰਕੇ ਗਿਆ ਸੀ, ਕੋਈ ਲਾਂਭਾ ਨਹੀਂ ਆਇਆ ਇਹਨਾਂ ਦਾ, ਕੋਈ ਵੀ ਇਸ ਤਰ੍ਹਾਂ ਦਾ ਲਾਂਭਾ ਨਹੀਂ ਆਇਆ ਕਿ ਬਾਈ ਨਗਦ ਕਹਿ ਕੇ ਸਸਤਾ ਕਹਿ ਕੇ ਸਾਨੂੰ ਠੋਕੂ ਲਾਤਾ, ਕੋਈ ਉਸ ਤਰ੍ਹਾਂ ਦਾ ਲਾਂਭਾ ਨਹੀਂ ਆਇਆ ਬੰਦੇ ਦਾ।
ਬਿਲਕੁਲ।
ਪਿਛਲੀ ਵਾਰ ਵੀ ਮੈਂ ਵੀਡੀਓ ਕਰਕੇ ਗਿਆ ਸੀ ਤੇ ਬਹੁਤ ਵਧੀਆ ਰਿਸਪੌਂਸ ਰਿਹਾ, ਉਸੇ ਆਧਾਰ ਤੇ ਮੈਂ ਦੁਬਾਰਾ ਵੀਡੀਓ ਕਰਕੇ ਚੱਲਿਆ। ਜਿਉਂਦੇ ਰਹੋ।